ਅੱਜ ਇਹ ਬਾਪ ਆਪਣੇ ਪੁੱਤ ਨੂੰ ਇੱਥੇ ਸੰਗਲ ਨਾਲ ਬੰਨੀ ਬੈਠਾ ਨਾ, ਤਾਂ ਗਲਤੀਆਂ ਕਿਤੇ ਨਾ ਕਿਤੇ ਸਾਡੀਆਂ ਵੀ ਆ।
ਮੇਰੇ ਬਾਪੂ ਮੇਰੇ ਨਾਲ ਹੈ, ਮੈਨੂੰ ਕਾਹਦੀ ਟੈਨਸ਼ਨ?
ਪਰ ਫਿਰ ਬਾਪੂ ਨੂੰ ਯਾਰ ਥੋੜਾ ਪਿਆਰ ਕਰਿਆ ਕਰ, ਤੂੰ ਬਾਪੂ ਨੂੰ ਲੜਦਾ ਬਹੁਤ, ਲੜ ਪੈਂਦਾ।
ਬਾਪੂ ਨਾਲ ਕਰਦੇ ਹੀ ਆ ਪਿਆਰ।
ਦੇ ਬਾਰੇ ਦੇਖ, ਬਾਪੂ ਦੀਆਂ ਅੱਖਾਂ 'ਚ ਪਾਣੀ ਨਹੀਂ ਆਉਣਾ ਚਾਹੀਦਾ।
ਹਾਂ, ਨਹੀਂ ਆਊਗਾ ਜੀ, ਕਦੀ ਨਹੀਂ ਆਊਗਾ।
ਹਾਂ, ਜਿਹੜਾ ਜਾ ਕੇ ਸੰਗਲ ਖਰੀਦ ਕੇ ਲੈ ਕੇ ਆਉਂਦਾ, ਜਿੰਦਾ ਖਰੀਦ ਕੇ ਲੈ ਕੇ ਆਉਂਦਾ, ਕਿਸ ਵਾਸਤੇ? ਆਪਣੇ ਧੀ ਪੁੱਤ ਨੂੰ ਬੰਨਣ ਵਾਸਤੇ। ਤੇ ਅੱਜ ਕਿੱਡਾ ਮਜਬੂਰ ਆ ਉਹ ਬਾਪ ਜਿਹੜਾ ਆਪਣੇ ਪੁੱਤ ਨੂੰ, ਪੁੱਤ ਦੇ ਲੱਕ ਨੂੰ ਸੰਗਲ ਲਾ ਕੇ ਬੰਨੀ ਫਿਰਦਾ। ਚੰਡੀਗੜ੍ਹ ਜੇ ਜਾਣਾ ਤਾਂ ਮੈਨੂੰ ਨਾਲ ਲੈ ਕੇ ਜਾਣਾ, ਇਕੱਲੇ ਨੇ ਨਹੀਂ ਜਾਣਾ।
ਠੀਕ ਹੈ,
ਤੇ ਇੱਕ ਬਾਪੂ ਦੀ ਇੱਜ਼ਤ ਕਰਨੀ।
ਇਹਨਾਂ ਦੀ ਤਾਂ ਇੱਜ਼ਤ ਕਰਦਾ ਪਹਿਲਾਂ।
ਕੀ ਨਾਂ ਇਹਨਾਂ ਦਾ?
ਮੈਂ ਨਾਮ ਨਹੀਂ ਲੈਣਾ, ਬਾਕੀ ਪੁੱਛ ਲਓ ਤੁਸੀਂ।
ਮੂੰਹ ਖੋਲੇ, ਬੋਲੇ ਸੋ ਨਿਹਾਲ। ਹਾਲਾਤ ਇਦਾਂ ਦੇ ਤਾਂ ਹੀ ਬਣ ਰਹੇ ਆ ਵੀ ਇਹ ਉਹ ਲੋਕ ਨੇ ਜਿਹੜੇ ਵਾਧਾ ਨਹੀਂ ਸੀ ਕਰ ਸਕਦੇ, ਵੀ ਉਹ ਆਪਣੇ ਜਜ਼ਬਾਤਾਂ ਨਾਲ ਵੀ ਨਹੀਂ ਲੜ ਸਕੇ, ਆਪਣੇ ਉਹਨਾਂ ਦਾ ਦੂਰ ਦੀ ਗੱਲ ਆ ਲੜਨਾ, ਖੁਦ ਆਪਣੇ ਆਪ ਨਾਲ ਵੀ ਲੜਾਈ ਨਹੀਂ ਕਰ ਸਕੇ। ਅੱਜ ਪੋਤਿਆਂ ਨਾਲ ਖੇਡਣ ਦਾ ਟਾਈਮ ਸੀ ਤੇ ਅੱਜ ਬਾਪ ਸੰਗਲ ਨਾਲ ਬੰਨੀ ਫਿਰਦਾ। ਜਿਨ੍ਹਾਂ ਨੇ ਆਪਣਾਪਣ ਦਿਖਾਉਣਾ ਸੀ, ਕਿਤੇ ਨਾ ਕਿਤੇ ਉਹ ਆਪਣੀ ਡਿਊਟੀ ਨਹੀਂ ਕਰ ਸਕੇ। ਨਹੀਂ ਅੱਜ ਆਹ ਹਾਲਾਤ ਨਹੀਂ ਸੀ ਬਣਦੇ ਅਮ੍ਰਿਤਪਾਲ ਦੇ ਜਿਹੜੇ ਅੱਜ ਬਣੇ ਹੋਏ।
ਬਾਬਾ ਜੀ, ਇਹ ਨਾ ਬਹੁਤ ਤੰਗ ਕਰਦਾ ਵਾ ਜੀ ਸਾਰਿਆਂ ਨੂੰ, ਘਰ ਪਰਿਵਾਰ 'ਚ ਪੂਰੇ ਨੂੰ ਤੰਗ ਕੀਤਾ ਹੋਇਆ ਜੀ ਇਹਨੇ। ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੋਇਆ, ਉੱਪਰ ਉੱਪਰ ਦੀਆਂ ਗੱਲਾਂ ਕਰਦਾ ਰਹਿੰਦਾ ਵਾ ਜੀ। ਪੂਰੇ ਪਰਿਵਾਰ ਨੂੰ ਇਹਨੇ ਦੁਖੀ ਕੀਤਾ ਹੋਇਆ ਜੀ, ਸੰਗਲ ਨਾਲ ਬੰਨ੍ਹ ਕੇ ਰੱਖਿਆ ਵਾ ਜੀ ਇਹਨੂੰ। ਕਿਸੇ ਟਾਈਮ ਇਹ ਘਰ ਦੇ ਲੇਡੀਜ਼ ਨੂੰ ਵੀ ਕੁੱਟਦਾ ਵਾ ਜੀ, ਸਾਡੇ ਘਰਦਿਆਂ ਨੂੰ ਵੀ ਕੁੱਟਦਾ ਵਾ, ਮੰਮੀ ਨੂੰ ਵੀ ਕੁੱਟਦਾ, ਸਾਰਿਆਂ ਨੂੰ ਕੁੱਟਦਾ, ਡੈਡੀ ਨੂੰ ਵੀ ਕੁੱਟਦਾ ਹੁੰਦਾ ਜੀ ਕਈ ਵੇਲੇ। ਤਾਂ ਕਰਕੇ ਜੀ ਬਾਬਾ ਜੀ ਇਹਨੂੰ ਦੇਖੋ ਜਾਂ ਤਾਂ ਬਾਬਾ ਜੀ ਕੋਈ ਮੈਂ ਤੁਹਾਡੇ WhatsApp 'ਤੇ ਕਰ ਦਿੰਦਾ ਵਾ ਬਾਬਾ ਜੀ ਵੀਡੀਓ ਸੈਂਡ, ਦੇਖਿਓ ਬਾਬਾ ਜੀ, ਕੋਈ ਕਿਰਪਾ ਕਰਿਓ।
ਤੇ ਜੇ ਅੱਜ ਇਹ ਬਾਪ ਆਪਣੇ ਪੁੱਤ ਨੂੰ ਇੱਥੇ ਸੰਗਲ ਨਾਲ ਬੰਨੀ ਬੈਠਾ ਨਾ, ਤਾਂ ਗਲਤੀਆਂ ਕਿਤੇ ਨਾ ਕਿਤੇ ਸਾਡੀਆਂ ਵੀ ਆ, ਇਹਦੇ ਆਪਣਿਆਂ ਦੀਆਂ ਵੀ ਆ। ਨਹੀਂ ਅੱਗੇ ਕੋਈ ਸਮੱਸਿਆ ਆਉਂਦੀ ਸੀ, ਬੰਦਾ ਮਾਸੀ ਕੋਲੇ ਚਲਿਆ ਗਿਆ, ਅੱਧੀ ਟੈਨਸ਼ਨ ਠੀਕ ਹੋ ਗਈ, ਭੂਆ ਲੈ ਜਾਂਦੀ ਸੀ, ਮਾਮੇ ਲੈ ਜਾਂਦੇ ਸੀ। ਹੁਣ ਨਾ ਤਾਂ ਮਾਮਿਆਂ ਕੋਲੇ ਸਮਾਂ ਰਿਹਾ, ਨਾ ਭੂਆ ਕੋਲੇ, ਨਾ ਮਾਸੀ ਕੋਲੇ, ਨਾ ਪਹਿਲਾਂ ਵਾਲੇ ਚਾਅ ਲਾਡ ਰਹੇ ਆ, ਨਾ ਪਹਿਲਾਂ ਵਾਲੇ ਪਿਆਰ ਵੀ ਰਹੇ। ਅੱਜ ਇਹ ਬਾਈ ਜੀ ਹੁਣੀ ਆਇਆ, ਆਪਾਂ ਪੁੱਛਦੇ। ਬਾਈ ਜੀ ਕਿੱਥੋਂ ਆਏ ਤੁਸੀਂ? ਲੋਕਲ ਹੀ ਹੋ? ਬਹਿ ਜਾ, ਬਹਿ ਜਾ, ਬਹਿ ਜਾ, ਬੈਠਾ ਰਹੇ, ਬੈਠਾ ਬੈਠ ਜਾ।
ਇੱਧਰ ਬਹਿ ਸਰ। ਉਹ ਬੈਠੋ ਬੈਠੋ, ਉਹ ਤੁਸੀਂ ਬੈਠੋ ਸਰ।
ਤੇਰਾ ਕੀ ਨਾਮ ਆ?
ਨਾਮ ਨਹੀਂ ਦੱਸ ਦਿੰਦਾ।
ਨਾਂ ਤੇ ਅਮਰਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ।
ਅਮਰਤਪਾਲ, ਕੀ ਹੋਇਆ ਤੈਨੂੰ ਵੀਰੇ?
ਸੁਣੀ ਮੈਨੂੰ ਕੀ ਹੋਇਆ ਸਰ?
ਤੈਨੂੰ ਕਾਹਤੋਂ ਬੰਨੀ ਫਿਰਦੇ ਯਾਰ ਇਹ?
ਵੈਸੇ ਹੀ ਮੈਂ ਚੰਡੀਗੜ੍ਹ ਵੀ ਘੁੰਮਿਆ ਆਇਆ, ਤਿੰਨ ਗੇੜੇ ਲਾਇਆ ਸਰ, ਇਕੱਲਾ ਹੀ ਘੁੰਮ ਕੇ ਆਇਆ।
ਚੰਡੀਗੜ੍ਹ ਜਾ ਆਇਆ। ਵਾਹ ਤੇਰੇ ਅੰਮ੍ਰਿਤਪਾਲ, ਮੈਨੂੰ ਨਹੀਂ ਲੈ ਜਾਂਦਾ ਨਾਲ। ਹੁਣ ਆਪਾਂ ਇਕੱਠੇ ਚੱਲੀਏ।
ਜਿਹੜੀ ਜਗ੍ਹਾ ਤੇ ਤੁਸੀਂ ਜਿਹੜੀ ਜਗ੍ਹਾ ਤੇ ਤੁਸੀਂ ਆ ਪਹਿਰਾ ਲਾਇਆ ਹੈ ਨਾ, ਇੱਥੇ ਤੁਸੀਂ ਟੋਆ ਕਰਨਾ।
ਹਾਂ, ਤੈਨੂੰ ਸਾਰਾ ਪਤਾ ਪਹਿਲਾਂ ਹੀ।
ਆਏ ਤਾਂ ਮੈਂ ਇਹ ਜਗ੍ਹਾ ਪਹਿਲੇ ਦੇਖ ਦੇਖ ਚੁੱਕਿਆ।
ਇਹ ਦਿਮਾਗ ਤੇਰਾ ਆਹ ਦਿਮਾਗ ਬਹੁਤ ਆ ਤੇਰਾ ਨਾ। ਲਿਆ ਵੀ ਅੰਮ੍ਰਿਤਪਾਲ ਦਾ ਪ੍ਰਸ਼ਾਦ ਲਿਆ। ਅੰਮ੍ਰਿਤਪਾਲ ਗੱਲ ਸੁਣ ਰਿਹਾ, ਤੇ ਆਪਾਂ ਚੱਲੀਏ ਦੋਨੇ ਭਰਾ ਚੰਡੀਗੜ੍ਹ ਘੁੰਮਣ।
ਹਾਂਜੀ ਸਰ, ਚਲੀਏ, ਚੱਲ ਚੱਲਦੇ ਹਾਂ।
ਗੱਲ ਹੌਲੀ ਬੋਲ, ਦੱਸਣਾ ਨਹੀਂ ਕਿਸੇ ਨੂੰ।
ਹਾਂਜੀ,
ਆਪਾਂ ਹੌਲੀ ਕਿਤੇ ਕੇ ਨਿਕਲ ਚੱਲਾਂਗੇ ਦੋਨੇ ਭਰਾ। ਗੱਡੀ ਹੈਗੀ ਆ ਮੇਰੇ ਕੋਲੇ।
ਠੀਕ ਠੀਕ ਹੈ, ਠੀਕ ਹੈ ਸਰ, ਕੋਈ ਨਹੀਂ, ਠੀਕ ਹੈ।
ਗੱਲ ਸੁਣ, ਤੇਲ ਪਵਾ ਦੇਂਗਾ?
ਹਾਂਜੀ,
ਤੇਲ ਗੱਡੀ 'ਚ ਪਵਾ ਦੇਂਗਾ?
ਕੋਈ ਨਹੀਂ, ਪਵਾ ਦਾਂਗੇ ਸਰ।
ਹੈਗੇ ਪੈਸੇ?
ਹਾਂਜੀ, ਏ ਟੀ ਐਮ ਕੋਲ ਹੀ ਹੈ।
ਹੈਗੇ ਏਟੀਐਮ? ਏਟੀਐਮ ਕੌਣ ਹੈ ਬਾਪੂ?
ਇਹ ਮੇਰੇ ਪਾਪਾ ਜੀ ਹੈ, ਏ ਟੀ ਐਮ ਹੀ ਹੈ, ਬੈਂਕ 'ਚ ਇਹੀ ਜਾਂਦੇ ਆ।
ਏਟੀਐਮ ਹੀ ਇਹ। ਮੈਨੂੰ ਵੀ ਐਂ ਕਹਿੰਦੇ ਮੇਰੇ ਜਵਾਕ।
ਬਸ ਮੇਰੇ ਬਾਪੂ ਮੇਰੇ ਨਾਲ ਹੈ, ਮੈਨੂੰ ਕਾਹਦੀ ਟੈਨਸ਼ਨ।
ਪਰ ਫਿਰ ਬਾਪੂ ਨੂੰ ਯਾਰ ਥੋੜਾ ਪਿਆਰ ਕਰਿਆ ਕਰ ਤੂੰ। ਬਾਪੂ ਨੂੰ ਲੜਦਾ ਲੜ ਪੈਂਦਾ।
ਬਾਪੂ ਨਾਲ ਕਰਦੇ ਹੀ ਆ ਪਿਆਰ ਸਰ। ਉਹ ਗੁੱਸੇ 'ਚ ਬੋਲਦੇ ਫਿਰ ਕ- ਬਾਕੀ ਤੁਸੀਂ ਪੁੱਛ ਹੀ ਲਓ, ਉਹ ਵੱਡਾ ਉਹ ਛੋਟਾ ਬ੍ਰਦਰ ਹੈਗਾ ਫਿਰ।
ਉਹ ਤਾਂ ਇਹ ਕਹਿੰਦਾ ਕਹਿੰਦਾ ਬਾਪੂ ਨਾਲ ਲੜ ਪੈਂਦਾ ਵਾ ਤੂੰ ਅੰਮ੍ਰਿਤਪਾਲ।
ਗੁੱਸਾ ਕਿਸੇ ਨੂੰ ਨਹੀਂ ਆਉਂਦਾ ਜੀ।
ਗੁੱਸਾ ਤਾਂ ਸਾਰਿਆਂ ਨੂੰ ਆਉਂਦਾ, ਮੈਨੂੰ ਵੀ ਬਹੁਤ ਆਉਂਦਾ ਕਈ ਵਾਰ।
ਹਾਂ ਬਸ ਫਿਰ ਮੈਂ ਵੀ ਠੰਡਾ ਬੈਠਾ ਤੁਹਾਡੇ ਸਾਹਮਣੇ।
ਪਰ ਯਾਰ ਬਾਪੂ ਤੇ ਬਾਪੂ ਨਾਲ ਥੋੜੀ ਲੜੀਦਾ ਯਾਰ। ਮੈਂ ਖੋਲਦੇ ਲੈ ਫੜ ਪਹਿਲਾਂ ਸਤਸੰਗ ਲਿਆ ਬਾਈ। ਬਾਪੂ ਚਾਬੀ ਹੈਗੀ ਆ? ਲੈ ਅੰਮ੍ਰਿਤਪਾਲ, ਅੱਜ ਤੋਂ ਬਾਅਦ ਬਾਬੇ ਨਾਨਕ ਦੀ ਕਿਰਪਾ ਹੋ ਜਾਵੇ ਮੇਰੇ ਵੀਰੇ ਤੇ, ਕਦੇ ਸੰਗਲ ਨਾ ਲੱਗੇ।
ਹਾਂਜੀ ਹਾਂਜੀ,
ਖੜਾ ਹੋ ਜਾ, ਖੜਾ ਹੋ ਜਾ, ਕਦੇ ਸੰਗਲ ਨਾ ਲੱਗੇ ਮੇਰੇ ਭਰਾ ਦੇ।
ਹੈਲੋ ਜੀ, ਸਟੈਂਡ ਅਪ।
ਦੇਖੋ ਕਿਵੇਂ ਇੱਕ ਬਾਪੂ, ਬਜ਼ੁਰਗ ਬਾਪੂ। ਬਾਪੂ ਤੁਸੀਂ ਕੀ ਕੰਮ ਕਰਦੇ ਸੀ?
ਮੈਂ ਐਲ I C the agent ਸੀ।
L I C 'ਚ ਸੀਗਾ ਬਾਪੂ ਏਜੰਟ ਹੈ ਨਾ। ਬਾਪੂ ਨੇ ਮਿਹਨਤਾਂ ਕਰ ਕਰਕੇ ਕਿਵੇਂ ਉਹਨਾਂ ਨੂੰ ਹੋਇਆ ਅੰਮ੍ਰਿਤਪਾਲ ਮੇਰੇ ਕੋਲ ਨੂੰ ਕਿਵੇਂ ਹੈ ਨਾ ਪੁੱਤ ਪਾਲਿਆ।
ਹਾਂਜੀ ਸਰ।
ਤੇ ਜਦੋਂ ਬਾਪੂ ਦੇ ਪੁੱਤ ਜੰਮਿਆ ਸੀ, ਲੋਹੜੀ ਮਨਾਈ ਸੀ, ਕਿੱਦਾਂ ਭੰਗੜੇ ਪਾਏ ਸੀ ਹਨਾ, ਤੇ ਕਿਵੇਂ ਢੋਲ ਵਜਾਏ ਸੀ।
ਹਾਂਜੀ ਹਾਂਜੀ,
ਤੇ ਅੱਜ ਕਿੱਡਾ ਮਜਬੂਰ ਆ ਉਹ ਬਾਪ ਜਿਹੜਾ ਆਪਣੇ ਪੁੱਤ ਨੂੰ, ਪੁੱਤ ਦੇ ਲੱਕ ਨੂੰ ਸੰਗਲ ਲਾ ਕੇ ਬੰਨੀ ਫਿਰਦਾ।
ਹੈਗੀ ਚਾਬੀ ਹੋਰ?
ਆਪਣੀ ਬਾਪੂ ਇੱਕ ਮਿੰਟ ਮਾੜਾ ਜਿਹਾ। ਬੋਲੇ ਸੋ ਨਿਹਾਲ। ਬਸ ਬਾਪੂ ਤੈਨੂੰ ਨਹੀਂ ਦੇਣਾ ਹੁਣ ਇਹ। ਸਾਡੇ ਕੋਲੇ ਬਾਪੂ ਪੰਜ ਛੇ ਕੁਆਂਟਲ ਪਿਆ ਸੰਗਲ। ਬਹਿ ਜਾ ਬਾਈ, ਬਹਿ ਜਾ। ਲੈ ਅੰਮ੍ਰਿਤਪਾਲ, ਹੁਣ ਬਾਬੇ ਨਾਨਕ ਦੀ ਕਿਰਪਾ ਹੋ ਗਈ ਮੇਰੇ ਵੀਰੇ ਦੇ ਕਦੇ ਸੰਗਲ ਨਾ ਲੱਗੇ।
ਠੀਕ ਹੈ, ਠੀਕ ਹੈ।
ਅੱਜ ਜੱਫੀ ਪਾ ਫਿਰ ਘੁੱਟ ਕੇ।
ਠੀਕ ਹੈ ਸਰ।
ਤੇ ਹੁਣ ਬਾਈ ਬਣ ਕੇ ਇੱਕ ਗੱਲ ਮੰਨਣੀ ਹੈ ਫਿਰ ਮੇਰੀ।
ਹਾਂਜੀ, ਸਾਡੀ ਸਾਰੀ ਸ਼ਰਤਾਂ ਮੰਨੋ।
ਚੰਡੀਗੜ੍ਹ ਜੇ ਚੰਡੀਗੜ੍ਹ ਜੇ ਜਾਣਾ ਤਾਂ ਮੈਨੂੰ ਨਾਲ ਲੈ ਕੇ ਜਾਣਾ, ਇਕੱਲੇ ਨੇ ਨਹੀਂ ਜਾਣਾ।
ਜ਼ਰੂਰ, ਠੀਕ ਹੈ।
ਤੇ ਇੱਕ ਬਾਪੂ ਦੀ ਇੱਜ਼ਤ ਕਰਨੀ ਹੈ।
ਇਹਨਾਂ ਦੀ ਤਾਂ ਇੱਜ਼ਤ ਕਰਦਾ ਪਹਿਲਾਂ।
ਕੀ ਨਾਂ ਇਹਨਾਂ ਦਾ?
ਮੈਂ ਨਾਮ ਨਹੀਂ ਲੈਣਾ, ਬਾਕੀ ਪੁੱਛ ਲਓ ਤੁਸੀਂ।
ਨਹੀਂ ਯਾਰ, ਤੂੰ ਦੱਸ ਦੇ ਯਾਰ ਨਾਮ।
ਤੇ ਤੁਸੀਂ ਪੁੱਛ ਹੀ ਲਓ, ਦੱਸ।
ਨਹੀਂ ਯਾਰ, ਤੂੰ ਦੱਸ।
ਸਵਰਨ ਸਿੰਘ ਹੈ।
ਸਵਰਨ ਸਿੰਘ ਆ, ਅੰਮ੍ਰਿਤਪਾਲ ਸਿੰਘ ਸਨ ਆਫ ਸਵਰਨ ਸਿੰਘ, ਹੈ ਨਾ? ਕਿ ਬਾਪੂ ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕਰੂੰਗਾ, ਕਹਿ ਦੇ ਕਿ ਹੁਣ ਤੂੰ ਫਿਕਰ ਨਾ ਕਰ, ਮੈਂ ਮਿਹਨਤ ਕਰੂੰਗਾ।
ਮੈਂ ਖੁਦ ਤੇਰੇ ਤੋਂ ਪੁੱਛਿਆ, ਆਈ ਤਾਂ ਮੈਂ ਇੱਥੇ ਤੱਕ ਪਹੁੰਚਿਆ।
ਹਾਂ, ਕਹਿ ਮੈਂ ਮਿਹਨਤ ਕਰੂੰਗਾ।
ਮੈਂ ਗਾਲਾਂ ਵੀ ਬਥੇਰੇ ਦੀਆਂ ਸੁਣੀਆਂ, ਝਗੜੇ ਵੀ ਸੁਣੇ, ਸਭ ਦੀਆਂ ਸੁਣੀਆਂ।
ਹੂੰ ਮੈਂ ਹੁਣ ਬਾਪੂ ਦੇ ਆਖੇ ਲੱਗਣਾ ਆ।
ਹਾਂ, ਉਹ ਤਾਂ ਇੱਜ਼ਤ।
ਬੁੱਢੇ ਬਾਰੇ ਦੇਖ, ਬਾਪੂ ਦੀਆਂ ਅੱਖਾਂ 'ਚ ਪਾਣੀ ਨਹੀਂ ਆਉਣਾ ਚਾਹੀਦਾ।
ਹਾਂ, ਨਹੀਂ ਆਊਗਾ ਜੀ, ਕਦੀ ਨਹੀਂ ਆਊਗਾ।
ਹਾਂ, ਗੱਲ ਮੰਨੇਗਾ ਫਿਰ?
ਹਾਂ, ਮੰਨਦਾ ਮੰਨਦਾ ਤੁਹਾਡੀ ਵੀ।
ਗੱਲ ਫਿਰ ਦਵਾਈ ਖਾ, waheguru ਦਾ ਨਾਮ ਲੈ, ਇਹ ਪ੍ਰਸ਼ਾਦ ਆ, ਪ੍ਰਸ਼ਾਦ ਹੀ ਆ।
ਹਮ, ਦਵਾਈ ਤੱਕ ਦਵਾਈ ਤਾਂ ਖਾ ਲੈਂਦਾ ਮੈਂ, ਖਾਂਦਾ ਮੈਂ।
ਨਹੀਂ ਨਹੀਂ ਨਹੀਂ, ਮੂੰਹ ਖੋਲ ਦੇ। ਬੋਲੇ ਸੋ ਨਿਹਾਲ ਸ੍ਰੀ ਅਕਾਲ। ਇੱਕ ਥੋੜਾ ਜਿਹਾ ਪਿਆਰ, ਥੋੜਾ ਜਿਹਾ ਆਪਣਾਪਣ, ਉੱਥੇ ਥੋੜੀ ਜ਼ਬਰਦਸਤੀ ਵੀ ਚੱਲ ਜਾਂਦੀ ਹੈ। ਜਦੋਂ ਆਪਾਂ ਆਪਣੱਤ ਦਿਖਾਉਂਦੇ ਆ ਨਾ, ਉੱਥੇ ਥੋੜਾ ਧੱਕਾ ਵੀ ਚੱਲ ਜਾਂਦਾ। ਫਿਰ ਉਹ ਧੱਕਾ ਨਹੀਂ ਬਣਦਾ, ਉਹ ਪਿਆਰ ਬਣ ਜਾਂਦਾ। ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਆ ਨਾ, ਅਸੀਂ ਕਿਸੇ ਦੇ ਘਰੇ ਜਾਂਦੇ ਆ, ਹੁਣ ਕੋਈ ਰਿਸ਼ਤੇਦਾਰ ਮੰਨ ਲਓ ਇਹ ਵੀਰਾ, ਇਹਦਾ ਕੋਈ ਰਿਸ਼ਤੇਦਾਰ ਆ, ਇਹਦੀ ਮਦਦ ਕਰਨੀ ਚਾਹੁੰਦਾ, ਉਹ ਗਿਆ ਘਰੇ, ਉਹਨੇ ਇਹਨੂੰ ਕਿਹਾ ਵੀ ਚੱਲ ਤੈਨੂੰ ਦਵਾਈ ਦਵਾ ਕੇ ਲਿਆਵਾਂ, ਇਹਨੇ ਮੂਹਰੇ ਗਾਲਾਂ ਕੱਢਤੀਆਂ ਚਾਰ, ਜਾਂ ਇਹ ਕਹਿੰਦਾ ਨਹੀਂ ਮੈਂ ਨਹੀਂ ਜਾਣਾ ਜਾ। ਹੁਣ ਮਤਲਬ ਅੱਜ ਕੱਲ੍ਹ ਕਿਸੇ ਕੋਲ ਇੰਨਾ ਪਿਆਰ ਹੀ ਹੈ ਨਹੀਂ ਵੀ ਉਹ ਉਨਾ ਪਿਆਰ ਕਰੇ ਜਿੰਨਾ ਧੱਕਾ ਵੀ ਕਰ ਸਕੇ, ਤਾਂ ਫਿਰ ਬੰਦਾ ਧੱਕਾ ਵੀ ਸਹਿੰਦਾ। ਫਿਰ ਉਹ ਬੰਦਾ ਕਹਿੰਦਾ ਜੀ ਇਹ ਤਾਂ ਆਖੇ ਨਹੀਂ ਲੱਗਦਾ ਜੀ, ਮੈਂ ਤਾਂ ਬਹੁਤ ਕਿਹਾ, ਬੜੀਆਂ ਮਿੰਨਤਾਂ ਕਰੀਆਂ। ਗੱਲ ਤਾਂ ਸਿਰਫ ਇੰਨੀ ਆ ਵੀ ਜਿੰਨਾ ਗੁੜ ਪਾਓਗੇ ਉਨਾ ਹੀ ਮਿੱਠਾ ਹੋਣਾ।
ਇਹ ਗੱਲ ਤੁਸੀਂ ਸੱਚ ਕੀਤੀ।
ਆ ਜਿਹੜੀਆਂ ਚਾਰ ਗੱਲਾਂ ਪਿਆਰ ਦੀਆਂ ਕੀਤੀਆਂ ਵੀਰੇ ਨਾਲ, ਆ ਜਿਹੜੀਆਂ ਚਾਰ ਗੱਲਾਂ ਵੀਰੇ ਨਾਲ ਆ ਕੇ ਸਾਂਝ ਪਾਈ ਆ, ਇਹੀ ਗੁੜ ਆ, ਇਹੀ ਮਿੱਠਾ ਵਾ, ਇਹੀ ਪਿਆਰ ਆ, ਇਹੀ ਜ਼ਬਰਦਸਤੀ ਧੱਕਾ ਵਾ। ਹੁਣ ਵੀਰੇ ਨੂੰ ਆਪਾਂ ਜਿਵੇਂ ਮਰਜ਼ੀ ਕਹਿ ਦਈਏ ਕੋਈ ਸਮੱਸਿਆ ਨਹੀਂ, ਕਿਉਂਕਿ ਇੱਕ ਬੰਦੇ ਦੀ ਦਿਲ ਤੱਕਰ ਪਹੁੰਚ ਬਣਾਉਣੀ ਸਾਡੇ ਲਈ ਅੱਜ ਕੱਲ੍ਹ ਔਖੀ ਹੋਈ ਪਈ ਆ। ਅਸੀਂ ਉੱਥੇ ਤੱਕਰ ਪਹੁੰਚ ਨਹੀਂ ਸਕਦੇ ਸਾਹਮਣੇ ਵਾਲੇ ਦੇ ਜਿੱਥੇ ਤੱਕਰ ਉਹਨੂੰ ਲੋੜ ਆ ਤੁਹਾਡੀ। ਮਸਲਾ ਇੱਥੇ ਖੜਾ ਆ। ਜਿਹੜਾ ਲੋਕ ਬੈਠੇ ਨੇ, ਇਸ ਨੱਬੇ ਪਰਸੈਂਟ ਇਸੇ ਚੀਜ਼ ਦੀ ਬਿਮਾਰੀ ਤੋਂ ਪੀੜਤ ਨੇ ਵੀ ਉਹ ਆਪਣੇ ਉਹਨੂੰ ਉਹਨਾਂ ਆਪਣਾ ਸਮਝ ਨਹੀਂ ਰਹੇ ਜਿੰਨੀ ਉਹਨੂੰ ਆਪਣੇਪਣ ਦੀ ਲੋੜ ਆ। ਉਹ ਬਿਮਾਰੀਆਂ ਦਾ, ਉਹ ਡਿਪਰੈਸ਼ਨ ਦਾ, ਉਹ ਦਿਮਾਗੀ ਗੰਭੀਰ ਬਿਮਾਰੀਆਂ ਦਾ ਜਨਮ ਦਿੰਦੀ ਹੈ ਚੀਜ਼। ਜਦੋਂ ਸਾਹਮਣੇ ਵਾਲਾ ਸਾਡਾ ਕਰਦਾ, ਅਸੀਂ ਉਹਦਾ ਉਹਨਾਂ ਨਹੀਂ ਕਰਦੇ, ਤਾਂ ਫਿਰ ਐਕਸਪੈਕਟੇਸ਼ਨ ਆ ਜਿਹੜੀ ਉਹ ਪੂਰੀ ਨਹੀਂ ਹੁੰਦੀ। ਜਦੋਂ ਉਹਦਾ ਤੁਹਾਡੇ ਤੋਂ ਜਿਹੜੀ ਉਮੀਦ ਆ ਉਹ ਪੂਰੀ ਨਹੀਂ ਹੁੰਦੀ, ਤਾਂ ਉਹਦਾ ਕਿਤੇ ਨਾ ਕਿਤੇ ਫਿਰ ਦਿਲ ਟੁੱਟਦਾ। ਜਾਂ ਤਾਂ ਫਿਰ ਉਹ ਸਾਡੇ ਨਾਲ ਵਾਧਾ ਕਰਦਾ ਤੇ ਜਾਂ ਫਿਰ ਉਹ ਇਦਾਂ ਦਾ ਹੋ ਜਾਂਦਾ।
ਅੱਜ ਕੱਲ੍ਹ ਹਾਲਾਤ ਇਦਾਂ ਦੇ ਤਾਂ ਹੀ ਬਣ ਰਹੇ ਆ ਵੀ ਇਹ ਉਹ ਲੋਕ ਨੇ ਜਿਹੜੇ ਵਾਧਾ ਨਹੀਂ ਸੀ ਕਰ ਸਕਦੇ, ਉਹਨਾਂ ਨੇ ਆਪਣੇ ਆਪ ਨੂੰ ਹੀ ਤਕਲੀਫ ਦਿੱਤੀ, ਦੁੱਖ ਦਿੱਤਾ, ਆਪਣਾ ਦਿਲ ਹੀ ਇੰਨਾ ਕੁ ਜ਼ਿਆਦਾ ਕਮਜ਼ੋਰ ਕਰ ਲਿਆ ਵੀ ਉਹ ਆਪਣੇ ਜਜ਼ਬਾਤਾਂ ਨਾਲ ਵੀ ਨਹੀਂ ਲੜ ਸਕੇ। ਆਪਣੇ ਉਹਨਾਂ ਦਾ ਦੂਰ ਦੀ ਗੱਲ ਆ ਲੜਨਾ, ਖੁਦ ਆਪਣੇ ਆਪ ਨਾਲ ਵੀ ਲੜਾਈ ਨਹੀਂ ਕਰ ਸਕੇ। ਅਰਦਾਸ ਕਰਿਓ ਅਮ੍ਰਿਤਪਾਲ ਵੀਰੇ ਵਾਸਤੇ, ਵੀਰਾ ਠੀਕ ਹੋ ਜਾਵੇ। ਬਾਪੂ ਨੇ ਸਾਰੀ ਉਮਰ ਵਿਚਾਰੇ ਨੇ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਐਲ ਆਈ ਸੀ ਦੀਆਂ ਪਾਲਿਸੀਆਂ ਕਰਾਉਣ ਲਈ ਕਿੰਨੇ ਗੇੜੇ ਮਾਰਦਾ ਬੰਦਾ। ਅੱਜ ਕੱਲ੍ਹ ਤਾਂ ਲੋਕ ਸਿਆਣੇ ਹੋ ਗਏ, ਅਵੇਅਰ ਹੋ ਗਏ, ਹਰੇਕ ਨੂੰ ਪਤਾ ਵੀ ਮੈਂ ਇੰਸ਼ੋਰੈਂਸ ਕਰਾਵਾਂ ਮੈਨੂੰ ਫਾਇਦਾ। ਅੱਜ ਤੋਂ ਦਸ ਸਾਲ ਪਹਿਲਾਂ ਤਾਂ ਲੋਕ ਕਮਲਾ ਸਮਝਦੇ ਸੀ ਇੰਸ਼ੋਰੈਂਸ ਵਾਲਿਆਂ ਨੂੰ ਵੀ ਐਵੇਂ ਮਗਰ ਲੱਗਿਆ ਫਿਰਦਾ। ਸਮਝਾ ਸਮਝਾ ਕੇ ਕਿਵੇਂ ਐਲ ਆਈ ਸੀ ਦੀਆਂ ਪਾਲਿਸੀਆਂ ਲੋਕਾਂ ਨੂੰ ਦੇਣੀਆਂ ਪੈਂਦੀਆਂ ਸੀ ਤੇ ਕਿਵੇਂ ਕਰਕੇ ਬਾਪੂ ਨੇ ਆਪਦੇ ਜਵਾਕ ਪਾਲੇ ਹੋਣੇ ਆ। ਤੇ ਅੱਜ ਪੁੱਤ ਗੱਭਰੂ ਹੋ ਗਿਆ, ਅੱਜ ਪੋਤਿਆਂ ਨਾਲ ਖੇਡਣ ਦਾ ਟਾਈਮ ਸੀ ਤੇ ਅੱਜ ਬਾਪ ਸੰਗਲ ਨਾਲ ਬੰਨੀ ਫਿਰਦਾ। ਅੱਜ ਪੁੱਤ ਦੇ ਹੱਥੋਂ ਸੁੱਖ ਲੈਣ ਦਾ ਟਾਈਮ ਸੀ ਤੇ ਬਾਪ ਸੰਗਲ ਨਾਲ ਬੰਨੀ ਬੈਠਾ ਆਪਦੇ ਪੁੱਤ ਨੂੰ। ਮੈਂ ਅਸੀਂ ਹਮੇਸ਼ਾ ਗੱਲ ਕਰਦੇ ਹੁੰਦੇ ਹਾਂ ਵੀ ਕਿੰਨੀ ਤਕਲੀਫ ਹੁੰਦੀ ਆ ਉਸ ਇਨਸਾਨ ਨੂੰ ਜਿਹੜਾ ਜਾ ਕੇ ਸੰਗਲ ਖਰੀਦ ਕੇ ਲੈ ਕੇ ਆਉਂਦਾ, ਜਿੰਦਾ ਖਰੀਦ ਕੇ ਲੈ ਕੇ ਆਉਂਦਾ, ਕਿਸ ਵਾਸਤੇ? ਆਪਣੇ ਧੀ ਪੁੱਤ ਨੂੰ ਬੰਨਣ ਵਾਸਤੇ। ਤੇ ਉਹ ਜਿੰਦਾ ਲਾ ਕੇ ਚਾਬੀ ਜੇਬ 'ਚ ਪਾਈ ਫਿਰਦਾ, ਕਿਹੜੀ ਤਿਜੋਰੀ ਦੀ? ਆਪਣੇ ਧੀ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਉਹ ਚਾਬੀ, ਉਹ ਜਿੰਦੇ ਦੀ ਚਾਬੀ। ਤੇ ਜਦੋਂ ਬਾਰ-ਬਾਰ ਕੋਈ ਜੇਬ 'ਚ ਕੱਢਦੇ ਆ ਚੀਜ਼, ਕੋਈ ਪਾਉਂਦੇ ਆ, ਉਹ ਚਾਬੀ ਨੂੰ ਜਦੋਂ ਹੱਥ ਲੱਗਦਾ ਕਿੱਦਾਂ ਦਾ ਮਹਿਸੂਸ ਕਰਦਾ ਹੋਊ ਬਾਪ ਜਿਹਦਾ ਪੁੱਤ ਉੱਥੇ ਘਰੇ ਬੰਨਿਆ ਕਮਰੇ ਦੇ ਵਿੱਚ, ਤੇ ਬਾਪੂ ਕਿਸੇ ਦੇ ਵਿਆਹ ਤੇ ਗਿਆ, ਬਾਪੂ ਕਿਸੇ ਦੇ ਭੋਗ ਤੇ ਗਿਆ, ਬਾਪੂ ਮਾਰਕੀਟ 'ਚ ਸਬਜ਼ੀ ਦਾਲ ਲੈਣ ਗਿਆ, ਬਾਪੂ ਕਿਤੇ ਆਪਣੇ ਸਾਥੀਆਂ ਨਾਲ ਬੈਠਾ ਗੱਲਾਂ ਕਰ ਰਿਹਾ, ਬਾਪੂ ਪਾਰਕ 'ਚ ਸੈਰ ਕਰ ਰਿਹਾ, ਤਾਂ ਘਰੇ ਪੁੱਤ ਸੰਗਲ ਨਾਲ ਬੰਨਿਆ। ਕਿੱਦਾਂ ਦਾ ਮਹਿਸੂਸ ਕਰਦਾ ਹੋਊ ਬਾਪ ਜਿਹਦੇ ਘਰੇ ਪੁੱਤ ਸੰਗਲ ਨਾਲ ਬੰਨਿਆ? ਆਪਾਂ ਤਾਂ ਅਹਿਸਾਸ ਵੀ ਨਹੀਂ ਕਰ ਸਕਦੇ ਭਾਈ, ਆਪਾਂ ਤਾਂ ਸੋਚ ਵੀ ਨਹੀਂ ਸਕਦੇ ਇਹ ਗੱਲ। ਤੇ ਇਹ ਹੰਢਾ ਰਹੇ ਨੇ ਕਿਉਂ? ਕਿਉਂਕਿ ਜਿਹੜੇ ਇਹਨਾਂ ਦੇ ਆਸ-ਪਾਸ ਰਹਿੰਦੇ ਲੋਕ ਨੇ, ਜਿਹੜੇ ਇਹਨਾਂ ਦੇ ਆਪਣੇ ਸੀ, ਜਿਨ੍ਹਾਂ ਨੇ ਆਪਣਾਪਣ ਦਿਖਾਉਣਾ ਸੀ, ਕਿਤੇ ਨਾ ਕਿਤੇ ਉਹ ਆਪਣੀ ਡਿਊਟੀ ਨਹੀਂ ਕਰ ਸਕੇ। ਨਹੀਂ ਅੱਜ ਆਹ ਹਾਲਾਤ ਨਹੀਂ ਸੀ ਬਣਦੇ ਅਮ੍ਰਿਤਪਾਲ ਦੇ ਜਿਹੜੇ ਅੱਜ ਬਣੇ ਹੋਏ। ਫੇਲੀਅਰ ਆ ਸਾਡੇ ਅੱਜ ਦੇ ਸਮਾਜ ਦਾ। ਜਿੱਥੇ ਸਿਸਟਮ ਫੇਲ ਆ, ਉੱਥੇ ਸਮਾਜਿਕ ਢਾਂਚਾ ਵੀ ਫੇਲ ਹੋ ਗਿਆ ਸਾਡਾ।
ਤੇ ਇਹ ਤਰਾਸਦੀ ਆ ਸਾਡੀ। ਬਸ ਅਰਦਾਸ ਕਰੀਏ ਤੇ ਕੋਸ਼ਿਸ਼ ਕਰੀਏ ਵੀ ਲੋਕਾਂ ਨੂੰ ਜਾਗਰੂਕ ਕਰ ਸਕੀਏ, ਲੋਕ ਅਵੇਅਰ ਹੋਣ, ਲੋਕ ਆਪਣੇ ਆਸ-ਪਾਸ ਸੰਗਲ ਨਾ ਬੰਨੇ, ਆਪਣੇ ਕਿਸੇ ਭਾਣਜੇ ਨੂੰ, ਭਤੀਜੇ ਨੂੰ, ਭਰਾ ਨੂੰ, father in law, mother in law, brother in law. ਅੱਜ ਕੱਲ੍ਹ ਤਾਂ ਅੰਗਰੇਜ਼ੀ ਰਿਸ਼ਤੇ ਬਣ ਗਏ, ਇਨ ਲਾਅ ਕਰਕੇ ਖਤਮ ਕਰ ਦਿੰਦੇ ਕੰਮ ਅਸੀਂ ਸਭ ਕੁਝ। ਪਰ ਉਹ ਮਾਸੀਆਂ, ਉਹ ਮਾਮੇ, ਉਹ ਮਾਮੀਆਂ, ਉਹ ਭੂਆ, ਉਹ ਚਾਚੇ, ਉਹ ਤਾਏ, ਉਹ ਚਾਚੀਆਂ, ਉਹ ਤਾਈਆਂ, ਮਤਲਬ ਸਭ ਸਾਰੇ ਜੇ ਥੋੜੀ ਜ਼ਿੰਮੇਵਾਰੀ ਨਾਲ ਆਪਣੀ ਡਿਊਟੀ ਨਿਭਾਉਣ, ਅੱਜ ਵੀ ਹਾਲਾਤ ਇਦਾਂ ਦੇ ਹੋਣ ਤੋਂ ਰੋਕੇ ਜਾ ਸਕਦੇ। ਅੱਜ ਪੱਚੀ ਸੌ ਤੋਂ ਵੱਧ ਮੈਂਬਰ ਦਵਾਈਆਂ ਲੈਣ ਆਏ ਨੇ ਤੇ ਇੱਥੇ ਵੀਹ ਪੱਚੀ ਮੈਂਬਰ ਨੇ ਜਿਨ੍ਹਾਂ ਨੂੰ ਅਸੀਂ ਅੱਜ ਦਾਖਲ ਕਰਿਆ ਵਾ। ਤੇ ਇਹ ਵੀਹ ਪੱਚੀ ਮੈਂਬਰ ਉਹ ਨੇ ਜਿਨ੍ਹਾਂ ਨੂੰ ਅਸੀਂ ਦਾਖਲ ਕਰਿਆ ਜਿਹੜੇ ਦਵਾਈ ਨਹੀਂ ਖਾਂਦੇ, ਜਿਹੜੇ ਆਪਣਿਆਂ ਦੇ ਆਖੇ ਨਹੀਂ ਲੱਗਦੇ, ਜਿਹੜੇ ਇੰਨੀ ਬੇਵਿਸ਼ਵਾਸੀ ਕਰੀ ਬੈਠੇ ਆ ਵੀ ਉਹ ਹੱਥ ਨਾਲ ਦਿੱਤੀ ਹੋਈ ਦਵਾਈ ਨੂੰ ਵੀ ਜ਼ਹਿਰ ਮੰਨਦੇ ਆ, ਜਿਹੜੇ ਕਿਤੇ ਨਾ ਕਿਤੇ ਆਪਣਿਆਂ ਵੱਲੋਂ ਉਸ ਤਰੀਕੇ ਨਾਲ ਟਰੀਟ ਨਹੀਂ ਹੋ ਪਾਏ ਜਿੱਦਾਂ ਹੋਣਾ ਚਾਹੀਦਾ ਸੀ ਉਹਨਾਂ ਨੂੰ। ਤੇ ਇਹਨਾਂ ਸਾਰੇ ਮੈਂਬਰਾਂ ਨੂੰ ਅੱਜ ਅਕਾਲ ਪੁਰਖ waheguru ਕਿਰਪਾ ਕਰਨ। ਇੱਥੇ ਅਸੀਂ supneya da ghar ਐਡਮਿਟ ਕਰਨ ਲੱਗੇ ਆ ਟੈਂਪਰੇਰੀ ਵਾਰਡ ਦੇ ਵਿੱਚ। ਸਾਡੇ ਕੋਲੇ ਉਹਨੇ ਪ੍ਰਬੰਧ ਵੀ ਹੈ ਨਹੀਂ, ਆ ਲੋਹੇ ਦੇ ਸ਼ੈੱਡ ਪਾਏ ਹੋਏ ਆ ਤੇ ਉਹਦੇ ਵਿੱਚ ਹੀ ਐਡਮਿਟ ਨੇ। ਉਹਦੇ 'ਚ ਪੱਖੇ ਲੱਗੇ ਆ, ਕੂਲਰ ਲੱਗੇ ਆ, ਪਰ ਗਰਮੀ 'ਚ ਬਹੁਤ ਔਖਾ ਹੋਇਆ ਸਾਨੂੰ। ਅੱਜ ਵੀ ਸਾਡੇ ਕੋਲੇ ਲੋੜ ਤੋਂ ਵੱਧ ਪੇਸ਼ੈਂਟ ਐਡਮਿਟ ਐਡਮਿਟ ਹੋ ਗਏ ਆ। ਪਰ ਜਦੋਂ ਕਿਸੇ ਮਾਂ ਦੀ ਜਾਂ ਕਿਸੇ ਵੀਰ ਦੀ ਮਜਬੂਰੀ ਸੁਣੀ ਦੀ ਹੈ, ਜਵਾਬ ਦੇ ਹੀ ਨਹੀਂ ਹੁੰਦਾ ਵੀ ਨਹੀਂ ਅਸੀਂ ਤੁਹਾਨੂੰ ਦਾਖਲ ਨਹੀਂ ਕਰ ਸਕਦੇ। ਤੇ ਅਮ੍ਰਿਤਪਾਲ ਠੀਕ ਹੋ ਜਾਵੇ ਅਰਦਾਸ ਕਰਿਓ, ਤੰਦਰੁਸਤ ਹੋ ਜਾਵੇ ਇਹਦੇ ਲਈ ਅਰਦਾਸ ਕਰਿਓ।